ਆਮ ਤੌਰ ਤੇ ਜਦੋਂ ਹੁਣ ਅਸੀਂ ਕੋਈ ਵੀ ਸਬਜ਼ੀ ਬਣਾਉਂਦੇ ਹਾਂ ਤਾਂ ਟਮਾਟਰ ਦੀ ਵਰਤੋਂ ਅਸੀਂ ਵੱਧ ਮਾਤਰਾ ਤੇ ਕਰਦੇ ਹਾਂ। ਟਮਾਟਰ ਦੇ ਨਾਲ ਇੱਕ ਵੱਖਰਾ ਸਵਾਦ ਆ ਜਾਂਦਾ ਹੈ। ਪਰ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਜਦੋਂ ਟਮਾਟਰ ਖਾਂਦੇ ਹਾਂ, ਪਰ ਹੁਣ ਚੈਰੀ ਟਮਾਟਰ ਤੁਹਾਡੇ ਲਈ ਕਿੰਨਾ ਕੁ ਫਾਇਦਾ ਹੈ, ਉਸ ਬਾਰੇ ਜਾਣਕਾਰੀ ਦੇਵਾਂਗੇ। ਚੈਰੀ ਟਮਾਟਰ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਜੇਕਰ ਤੁਸੀਂ ਆਪਣੀ ਡਾਈਟ ਦੇ ਵਿੱਚ ਚੈਰੀ ਟਮਾਟਰ ਦੀ ਐਂਟਰੀ ਕਰ ਲੈਂਦੇ ਹੋ ਤਾਂ ਤੁਹਾਡੇ ਨਾਲ ਬਹੁਤ ਸਾਰੀਆਂ ਜੁੜੀਆਂ ਸਰੀਰ ਦੀਆਂ ਬਿਮਾਰੀਆਂ ਦੂਰ ਹੋ ਸਕਦੀਆਂ ਨੇ। ਯਾਨੀ ਕਿ ਚੈਰੀ ਟਮਾਟਰ ਖੰਡ, ਵਿਟਾਮਿਨ ਸੀ, ਵਿਟਾਮਿਨ ਏ ਸਰੀਰ ਵਿੱਚ, ਨਾਲ ਹੀ ਨਾਲ ਪੋਟਾਸ਼ੀਅਮ, ਕੈਲਸ਼ੀਅਮ ਜਾਂ ਹੋਰਾਂ ਚੀਜ਼ਾਂ ਦੀ ਜਿਹੜੀ ਕਮੀ ਹੁੰਦੀ ਹੈ ਉਸ ਨੂੰ ਭਰਪੂਰ ਕਰ ਦਿੰਦਾ ਹੈ। ਯਾਨੀ ਕਿ ਇੱਕ ਚੈਰੀ ਟਮਾਟਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਂਦੀਆਂ ਨੇ, ਜਿਸ ਦੇ ਨਾਲ ਤੁਹਾਡੇ ਸਰੀਰ ਦੀਆਂ ਕਈ ਦਿੱਕਤਾਂ ਦੂਰ ਹੋ ਜਾਂਦੀਆਂ ਨੇ। ਕਈ ਵਾਰ ਹੁਣ ਦੱਸ ਦਈਏ ਕਿ ਇਹ ਕਿਹਾ ਜਾਂਦਾ ਹੈ ਕਿ ਚੈਰੀ ਟਮਾਟਰ ਜਿਹੜਾ ਵਾ ਕਈਆਂ ਨੂੰ ਲੱਗਦਾ ਕਿ ਸ਼ਾਇਦ ਨੁਕਸਾਨਦਾਇਕ ਆ, ਪਰ ਇਸ ਦੇ ਵਿੱਚ ਬਹੁਤ ਜ਼ਿਆਦਾ ਤੱਤ ਅਜਿਹੇ ਨੇ ਜੋ ਤੁਹਾਡੇ ਸਰੀਰ ਲਈ ਫਾਇਦੇਮੰਦ ਨੇ। ਚਾਹੇ ਤੁਹਾਡੇ ਸਰੀਰ ਨੂੰ ਵਿਟਾਮਿਨ, ਪੋਟਾਸ਼ੀਅਮ, ਕੈਲਸ਼ੀਅਮ ਜਾਂ ਕੁਝ ਵੀ ਚਾਹੀਦਾ ਹੈ, ਉਹ ਚੈਰੀ ਟਮਾਟਰ ਦੇ ਵਿੱਚ ਮੌਜੂਦ ਹੁੰਦੇ ਨੇ। ਇਸ ਤੋਂ ਬਾਅਦ ਜੇ ਗੱਲ ਕਰ ਲਈਏ ਤਾਂ ਹੁਣ ਜਦੋਂ ਚੈਰੀ ਟਮਾਟਰ ਦੇ ਵਿੱਚ ਕਿਹਾ ਜਾਂਦਾ ਇੱਕ ਲਿਕੋਪਿਨ ਹੁੰਦਾ ਹੈ, ਜੋ ਕਿ ਤੁਹਾਡੇ ਸਰੀਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਦੂਰ ਕਰਦਾ ਹੈ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਹੈ, ਸੋਜ ਨੂੰ ਘਟਾਉਂਦਾ ਹੈ ਕਿ ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਮਦਦਗਾਰ ਹੁੰਦਾ ਹੈ। ਤਾਂ ਕੁਝ ਲੋਕ ਦਿਲ ਦੇ ਰੋਗਾਂ ਨਾਲ ਜੁੜੇ ਹੁੰਦੇ ਨੇ, ਉਹਨਾਂ ਲਈ ਦਿਲ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ, ਸਰੀਰ 'ਚ ਸੋਜ ਪੈ ਜਾਂਦੀ ਹੈ ਤਾਂ ਉਹ ਸੋਜ ਖਤਮ ਹੋ ਜਾਂਦੀ ਹੈ। ਯਾਨੀ ਕਿ ਇਹ ਜਿਹੜਾ ਹੁਣ ਤੁਹਾਡੇ ਲਈ ਵਰਦਾਨ ਸਾਬਤ ਹੁੰਦਾ ਹੈ, ਜਿਸ ਤੋਂ ਬਾਅਦ ਤੁਹਾਨੂੰ ਬਹੁਤ ਵੱਡੇ ਪੱਧਰ ਦੇ ਫਾਇਦੇ ਹੁੰਦੇ ਨੇ, ਲਾਭ ਮਿਲਦੇ ਨੇ, ਜਿਸ ਤੋਂ ਬਾਅਦ ਤੁਹਾਡੀਆਂ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਤਾਂ ਜੇਕਰ ਤੁਸੀਂ ਵੀ ਚੈਰੀ ਟਮਾਟਰ ਨੂੰ ਆਪਣੇ ਰੋਜ਼ਾਨਾ ਦੀ ਡਾਈਟ ਦੇ ਵਿੱਚ ਸ਼ਾਮਲ ਕਰ ਲੈਂਦੇ ਹੋ ਤਾਂ ਤੁਹਾਨੂੰ ਭਰਪੂਰ ਮਾਤਰਾ ਦੇ ਵਿੱਚ ਵਿਟਾਮਿਨ, ਪੋਟਾਸ਼ੀਅਮ, ਕੈਲਸ਼ੀਅਮ, ਕਾਰਬੋਹਾਈਡਰੇਟ, ਯਾਨੀ ਕਿ ਕੁਝ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਤੁਹਾਡੇ ਚੈਰੀ ਟਮਾਟਰ ਵਿੱਚ ਪਾਈਆਂ ਜਾਂਦੀਆਂ ਨੇ। ਤੁਹਾਡੇ ਸਰੀਰ ਵਿੱਚ ਬਲੱਡ ਪ੍ਰੈਸ਼ਰ ਵੱਧਦਾ, ਤੁਹਾਡਾ ਉਹ ਕੰਟਰੋਲ ਹੋ ਜਾਵੇਗਾ, ਸੋਜ ਵੱਧਦੀ ਹੈ ਜਾਂ ਫਿਰ ਦਿਲ ਦੀਆਂ ਬਿਮਾਰੀਆਂ ਨੇ ਤਾਂ ਉਹ ਸਾਰੇ ਰੋਗ ਤੁਹਾਡੇ ਜੜ ਤੋਂ ਖਤਮ ਹੋਣਗੇ, ਜਿਸ ਤੋਂ ਬਾਅਦ ਤੁਹਾਨੂੰ ਬਹੁਤ ਜ਼ਿਆਦਾ ਰਾਹਤ ਮਿਲੇਗੀ। ਔਰ ਕੁਝ ਲੋਕ ਜਿਹੜੇ ਨੇ ਉਹਨਾਂ ਨੂੰ ਲੱਗਦਾ ਹੈ ਕਿ ਚੈਰੀ ਟਮਾਟਰ ਸਰੀਰ ਲਈ ਨੁਕਸਾਨਦਾਇਕ ਹੋ ਸਕਦਾ, ਉਹਦੇ ਤੇ ਕੋਈ ਫਾਇਦੇ ਨਹੀਂ ਹੋਣਗੇ, ਉਸ ਦਾ ਕੋਈ ਲਾਭ ਨਹੀਂ ਹੋਵੇਗਾ, ਪਰ ਤੁਸੀਂ ਗਲਤ ਹੋ। ਹੁਣ ਚੈਰੀ ਟਮਾਟਰ ਦੇ ਕੀ ਫਾਇਦੇ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਆ। ਜਿੱਥੇ ਸਰੀਰ ਜਿਹੜਾ ਵਾ ਉਹ ਤੰਦਰੁਸਤ ਰਹਿੰਦਾ, ਇਸ ਦੇ ਵਿੱਚ ਆਕਸੀਜਨ, ਪੋਟਾਸ਼ੀਅਮ, ਕੈਲਸ਼ੀਅਮ, ਵਿਟਾਮਿਨ ਦੀ ਕਮੀ ਜਿਹੜੀ ਹੁੰਦੀ ਆ ਉਹ ਚੈਰੀ ਟਮਾਟਰ ਭਰਪੂਰ ਕਰ ਦਿੰਦਾ ਹੈ। ਤੇ ਜੇਕਰ ਤੁਸੀਂ ਇਸ ਨੂੰ ਆਪਣੀ ਡਾਈਟ ਵਿੱਚ ਸ਼ਾਮਲ ਕਰ ਲੈਂਦੇ ਹੋ ਤਾਂ ਹੋਰ ਵੀ ਵੱਧ ਮਾਤਰਾ ਤੇ ਤੁਹਾਨੂੰ ਲਾਭ ਮਿਲਦਾ ਹੈ। ਇਹ ਚੈਰੀ ਟਮਾਟਰ ਤੁਹਾਡੇ ਲਈ ਵਰਦਾਨ ਸਾਬਤ ਹੁੰਦਾ ਹੈ, ਬਹੁਤ ਜ਼ਿਆਦਾ ਫਾਇਦੇਮੰਦ ਹੈ, ਇਸ ਦਾ ਨੁਕਸਾਨ ਬਹੁਤ ਘੱਟ ਹੈ, ਤੁਹਾਡੇ ਸਰੀਰ ਵਿੱਚ ਹੋਣ ਵਾਲੀਆਂ ਕਮੀਆਂ ਨੂੰ ਭਰਪੂਰ ਕਰ ਦਿੰਦਾ ਹੈ। ਤੇ ਜੇਕਰ ਤੁਸੀਂ ਵੀ ਇਹਨਾਂ ਸਾਰੀਆਂ ਕਮੀਆਂ ਨੂੰ ਦੂਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਵੀ ਆਪਣੀ ਡਾਈਟ ਪਲਾਨ ਦੇ ਵਿੱਚ ਚੈਰੀ ਟਮਾਟਰ ਦੀ ਐਂਟਰੀ ਕਰ ਲਓ, ਕਿਉਂਕਿ ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਹੋਣ ਵਾਲੇ ਨੇ, ਬਹੁਤ ਸਾਰੀਆਂ ਚੀਜ਼ਾਂ ਦਾ ਫਾਇਦਾ ਹੋਵੇਗਾ। ਜਿਹੜੀਆਂ ਚੀਜ਼ਾਂ ਤੁਹਾਨੂੰ ਨੁਕਸਾਨਦਾਇਕ ਲੱਗਦੀਆਂ ਨੇ, ਜਿਹੜੀਆਂ ਚੀਜ਼ ਦੀ ਕਮੀ ਲੱਗਦੀ ਆ, ਉਹ ਚੈਰੀ ਟਮਾਟਰ ਤੁਹਾਡੇ ਸਰੀਰ ਵਿੱਚ ਪੂਰਾ ਕਰੇਗਾ। Vitamin C, vitamin A, potassium, calcium ਦੀ ਕਮੀ ਜੇਕਰ ਤੁਹਾਡੇ ਸਰੀਰ ਵਿੱਚ ਹੈ ਤਾਂ ਪੂਰਨ ਤੌਰ ਤੇ ਇਹ ਚੈਰੀ ਟਮਾਟਰ ਤੁਹਾਡੇ ਸਰੀਰ 'ਚ ਸਾਰੀਆਂ ਚੀਜ਼ਾਂ ਨੂੰ ਪੂਰਾ ਕਰੇਗਾ। ਅਹਿਮ ਖਬਰ ਹੈ, ਸਿਹਤ ਨਾਲ ਜੁੜੀ ਜਾਣਕਾਰੀ, ਇਸ ਨੂੰ ਸ਼ੇਅਰ ਜ਼ਰੂਰ ਕਰਿਓ।